ਇਨਫੋਰਮੇਸ਼ਨ ਤੇ ਅੱਜ 2 ਬਾਈ ਤਰੀਕ ਨੂੰ ਅਰुण ਘੋਸ਼ਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀ ਬ੍ਰਾਂਡਸ ਹੁੰਦੇ ਨੇਗੇ ਉਸ ਤੋਂ ਸਪੋਚਿਸ ਭਰ ਰਿਹਾ ਹੈਗਾ ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ ਦਾ ਉਸਤੇ ਕੀ ਕਹਿੰਦੇ ਆ ਕਿ Trap ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ ਉੱਥੇ ਅਰੁਣ ਆਪ ਤਾਂ ਨਹੀਂ ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਟੱਕਣ ਜਿਹੜੇ ਹੈਗੇ ਨੇਗੇ 176 ਟੱਕਣ ਮਿਲੇ ਨੇ ਸਾਰੇ ਹਾਈ ਐਂਡ ਬ੍ਰਾਂਡਸ ਨੇਗੇ ਬਲੈਕ ਲੇਬਲ ਗਲੈਨਲੀਵਟ ਸ਼ਿਵਾਸ ਰਿਗਲ ਬਲੈਕ ਡੌਗ ਇਹਨਾਂ ਦੇ ਸਾਰਿਆਂ ਦੇ ਟੱਕਣ ਜਿਹੜੇ ਮਿਲੇ ਨੇਗੇ ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ ਠੀਕ ਹੈ ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ ਵੱਡੇ ਬ੍ਰਾਂਡਸ ਨੇ 100 ਪਾਈਪਰ ਸਟੋਪਰ ਵਾਲੇ ਸ਼ਿਵਾਸ 12 ਵੀ ਹੈਗੀ ਉਹਦੇ ਵਿੱਚ ਬਲੈਕ ਲੇਬਲ ਵੀ ਹੈਗੀ ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸੇਸ ਮਿਲੇ ਨੇਗੇ ਉਹ ਟੋਟਲ ਸਾਨੂੰ ਮਿਲੇ ਨੇਗੇ 164 ਠੀਕ ਹੈ ਜੀ ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ ਜਿਵੇਂ ਮੈਕਡੋਵਲ ਹੋਗੀ ਰਾਇਲ ਸਟੈਗ ਹੋਗੀ ਗ੍ਰੈਂਡ ਅਫੇਅਰ ਹੋਗੀ ਹੈਗੀ ਉਨ੍ਹਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ ਉਹਨਾਂ ਦੇ ਉੱਪਰ QR ਕੋਡ ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ ਕਿੱਥੇ ਤੱਕ ਜਾ ਰਹੀਆਂ ਸੀਗੀਆਂ ਹੋਲਸੇਲਰ ਤੋਂ ਪਾਸੋਂ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ ਤੇ 48 ਐਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR ਕੋਡ ਲੱਗਿਆ ਹੋਇਆ ਹੈਗਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ ਇੱਕ ਭਰੀ ਹੋਈ ਹੈਗੀ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਤੇ ਬਾਕੀ ਖਾਲੀ ਹੋਈ ਹੈਗੀ ਖਾਲੀ ਪਈਆਂ ਨੇਗੀਆਂ ਤੇ ਇਸ ਤੋਂ ਇਲਾਵਾ 171 ਜਿਹੜੀ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੌਚਿਸ ਦੀਆਂ ਉਹ ਮਿਲੀਆਂ ਨੇਗੀਆਂ ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ ਸ਼ਿਵਾਸ 12 ਸ਼ਿਵਾਸ 17 ਬਲੈਕ ਲੇਬਲ ਬਲੈਕ ਐਂਡ ਵਾਈਟ ਇਹ ਸਾਰੇ ਹੈਗੇ ਨੇਗੇ ਸੋ ਅਰुण ਗੋਸਵਾਮੀ ਇੱਥੇ ਹੀ ਇਜ਼ ਨਾਟ ਅਵੇਲੇਬਲ ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ ਵੀ ਕੁਝ ਲੋਕੇਸ਼ਨ ਕਿਹੜੀ ਹੈ ਮਾ ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਨਨਵਾਲ ਦੇ ਵਿੱਚ ਪੈ ਜਾਂਦੀ ਹੈਗੀ ਠੀਕ ਹੈ ਜੀ ਤੇ ਹੋਰ ਕੁਝ ਪੁੱਛਣਾ ਚਾਹਾਂਗਾ ਇਹਦੇ ਇਲਾਵਾ ਜੀ ਅਰुण ਗੋਸਵਾਮੀ ਤੇ ਪਹਿਲਾਂ ਵੀ ਕੀ ਪਰਚਾ ਆ ਹਾਂਜੀ ਇੱਕ ਪਰਚਾ ਉਹ ਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਤੇ ਹੋਇਆ ਹੋਏਗਾ ਬਾਈ ਪੇਟੀਆਂ ਤੋਂ ਉਹ ਤੋਂ ਪੜੀਆਂ ਗਈਆਂ ਸੀ ਰਿਕਵਰ ਕੀਤੇ ਗਿਆ ਸੀ ਪੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ ਇਨਫੋਰਮੇਸ਼ਨ ਤੇ ਅੱਜ 23 ਤਰੀਕ ਨੂੰ ਅਰुण ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀ ਬ੍ਰਾਂਡਸ ਹੁੰਦੇ ਨੇਗੇ ਉਸ ਤੋਂ ਸਪੋਚਿਸ ਭਰ ਰਿਹਾ ਹੈਗਾ ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ ਦਾ ਉਸਤੇ ਕੀ ਕਹਿੰਦੇ ਆ ਕਿ Trap ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ ਉੱਥੇ ਅਰੁਣ ਆਪ ਤਾਂ ਨਹੀਂ ਲੇਕਿਨ ਉਹਦੀ ਵਾਈਫ ਤੋਂ ਉਹ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਟੱਕਣ ਜਿਹੜੇ ਹੈਗੇ ਨੇਗੇ 176 ਟੱਕਣ ਮਿਲੇ ਨੇ ਸਾਰੇ ਹਾਈ ਐਂਡ ਬ੍ਰਾਂਡਸ ਨੇਗੇ ਬਲੈਕ ਲੇਬਲ ਗਲੈਨਲੀਵਟ ਸ਼ਿਵਾਸ ਰਿਗਲ ਬਲੈਕ ਡੌਗ ਇਹਨਾਂ ਦੇ ਸਾਰਿਆਂ ਦੇ ਟੱਕਣ ਜਿਹੜੇ ਮਿਲੇ ਨੇਗੇ ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ ਠੀਕ ਹੈ ਅਡਲਟ ਰੇਟਡ ਬੋਟਲਸ ਮਿਲੀਆਂ ਨੇਗੀਆਂ ਵੱਡੇ ਬ੍ਰਾਂਡਸ ਨੇ 100 ਪਾਈਪਰ ਸਟੋਪਰ ਵਾਲੇ ਸ਼ਿਵਾਸ 12 ਵੀ ਹੈਗੀ ਉਹਦੇ ਵਿੱਚ ਬਲੈਕ ਲੇਬਲ ਵੀ ਹੈਗੀ ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸੇਸ ਮਿਲੇ ਨੇਗੇ ਉਹ ਟੋਟਲ ਸਾਨੂੰ ਮਿਲੇ ਨੇਗੇ 164 ਠੀਕ ਹੈ ਜੀ ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ ਜਿਵੇਂ ਮੈਕਡੋਨਲਡ ਹੋਗੀ ਰਾਇਲ ਸਟੈਗ ਹੋਗੀ ਗ੍ਰੈਂਡ ਅਫੇਅਰ ਹੋਗੀ ਹੈਗੀ ਉਨ੍ਹਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ ਉਹਨਾਂ ਦੇ ਉੱਪਰ QR ਕੋਡ ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ ਕਿੱਥੇ ਤੱਕ ਜਾ ਰਹੀਆਂ ਸੀਗੀਆਂ ਹੋਲਸੇਲਰ ਤੋਂ ਪਾਸੋਂ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ ਤੇ 48 ਐਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR ਕੋਡ ਲੱਗਿਆ ਹੋਇਆ ਹੈਗਾ ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ ਇੱਕ ਭਰੀ ਹੋਈ ਹੈਗੀ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਤੇ ਬਾਕੀ ਖਾਲੀ ਹੋਈ ਹੈਗੀ ਖਾਲੀ ਪਈਆਂ ਨੇਗੀਆਂ ਤੇ ਇਸ ਤੋਂ ਇਲਾਵਾ 171 ਜਿਹੜੀ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੌਚਿਸ ਦੀਆਂ ਉਹ ਮਿਲੀਆਂ ਨੇਗੀਆਂ ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ ਸ਼ਿਵਾਸ 12 ਸ਼ਿਵਾਸ 18 ਬਲੈਕ ਲੇਬਲ ਬਲੈਕ ਐਂਡ ਵਾਈਟ ਇਹ ਸਾਰੇ ਹੈਗੇ ਨੇਗੇ ਸੋ ਅਰुण ਗੋਸਵਾਮੀ ਇੱਥੇ ਹੀ ਇਜ਼ ਨਾਟ ਅਵੇਲੇਬਲ ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ ਵੀ ਕੁਝ ਲੋਕੇਸ਼ਨ ਕਿਹੜੀ ਹੈ ਮੈਂ ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਨਨਵਾਲ ਦੇ ਵਿੱਚ ਪੈ ਜਾਂਦੀ ਹੈਗੀ ਠੀਕ ਹੈ ਜੀ ਤੇ ਹੋਰ ਕੁਝ ਪੁੱਛਣਾ ਚਾਹੂੰਗੀ ਇਹਦੇ ਇਲਾਵਾ ਜੀ ਅਰुण ਗੋਸਵਾਮੀ ਤੇ ਪਹਿਲਾਂ ਵੀ ਕੀ ਪਰਚਾ ਹੈ ਹਾਂ ਜੀ ਇੱਕ ਪਰਚਾ ਉਹ ਤੇ ਪਹਿਲਾਂ ਜੋ ਐਸ ਪਰ ਦ ਇਨਫੋਰਮੇਸ਼ਨ ਉਤੇ ਹੋਇਆ ਹੋਏਗਾ ਬਾਈਪੇਟੀਆਂ ਤੋਂ ਉਹ ਤੋਂ ਪੜੀਆਂ ਗਈਆਂ ਸੀ ਰਿਕਵਰ ਕੀਤੇਗਾ ਸੀ ਪੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈ